One of the toppers of Ludhiana, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਤੀਜੇ ਨੰਬਰ ਤੇ ਆਏ ਨੇ ਦੇਵਅਸੀਸ ਕੌਰ, ਪੰਜਾਬ ਦੇ ਵਿੱਚ ਫਿਫਥ, ਨੱਬੇ ਤੋਂ ਨੜਿੰਨਵੇਂ ਤੋਂ ਵੱਧ ਪਰਸੈਂਟੇਜ।
ninety-nine percent.
ਨੜਿੰਨਵੇਂ ਪਰਸੈਂਟ। ਇੰਨੇ ਨੰਬਰ ਕਿੱਦਾਂ ਲੈ ਲੈਂਦੇ ਹੋ?
I think focus ਹੈ ਔਰ ਅ, ਬਾਬਾ ਜੀ ਦੀ ਮਿਹਰ ਹੈ, ਪੇਰੈਂਟਸ ਦਾ ਸਪੋਰਟ, ਸਕੂਲ ਦਾ ਸਪੋਰਟ, ਟੀਚਰਸ ਦਾ ਸਪੋਰਟ। I think ਉਹ ਸਾਰੀ ਚੀਜ਼ਾਂ ਦੇ ਕਰਕੇ ਇਹ ਰਿਜ਼ਲਟ ਆਇਆ ਹੈ। ਰੋਜ਼ ਥੋੜਾ ਥੋੜਾ ਕਰੀ ਜਾਓ, ਥੋੜਾ ਥੋੜਾ ਮਿਹਨਤ ਕਰੀ ਜਾਓ, ਰੋਜ਼ ਜੋ ਵੀ ਸਕੂਲ 'ਚ ਕਰਵਾ ਰਿਹਾ ਹੈ ਨਾਲ ਨਾਲ ਪੜ੍ਹੀ ਜਾਓ ਤੇ ਮਤਲਬ ਜੋ ਵੀ ਟੀਚਰਸ ਕਰਵਾ ਰਹੇ ਉਹਨੂੰ ਰਿਵਾਈਜ਼ ਕਰ ਲਓ ਘਰ ਆ ਕੇ, ਤਾਂ I think ਆਪੇ ਰਿਜ਼ਲਟ ਆ ਹੀ ਜਾਂਦਾ ਹੈ। ਮੇਰਾ ਜਿਹੜਾ ਏਮ ਹੈ ਉਹ ਹੈ ਆਈ ਏ ਐਸ ਬਣਨ ਦਾ ਔਰ ਮੈਂ ਯੂ ਪੀ ਐਸ ਸੀ ਲਈ ਪ੍ਰਿਪੇਅਰ ਕਰਨਾ ਹੈ, ਤਾਂ ਉਹਦੇ ਲਈ ਤਾਂ ਮੇਨ ਤਾਂ ਐਸ ਐਸ ਟੀ ਹੈ, ਤਾਂ ਉਹਦੇ ਵਿੱਚ ਮੇਰਾ ਇੰਟਰਸਟ ਹੈ ਔਰ ਵੈਸੇ ਮੇਰਾ ਮੈਥਸ 'ਚ ਵੀ ਬਹੁਤ ਜ਼ਿਆਦਾ ਇੰਟਰਸਟ ਹੈ।
So you will be preparing for U P S C. ਤੇ ਮੈਂ ਚਾਹੁੰਦਾ ਤੁਸੀਂ ਇਹ ਵੀ ਦੱਸੋ ਕਿ ਜਿਹੜੇ ਬੱਚੇ ਨੰਬਰ ਨਹੀਂ ਵਧੀਆ ਲੈ ਪਾਏ, ਹੈਨਾ, ਤੇ ਤੁਹਾਨੂੰ ਕੀ ਲੱਗਦਾ ਉਹਨਾਂ ਦਾ ਕੀ ਕਾਰਨ ਰਿਹਾ, ਉਹ ਕਿਉਂ ਨਹੀਂ ਵਧੀਆ ਨੰਬਰ ਲੈ ਪਾਏ?
ਮੇਬੀ ਕਦੋਂ ਕਦੀ ਕਦੀ ਘਰੋਂ ਬਹੁਤ ਪ੍ਰੈਸ਼ਰ ਹੁੰਦਾ ਹੈ ਕਿ ਨਹੀਂ, ਤੂੰ ਨੱਬੇ ਅਬਵ ਤਾਂ ਲੈਣੇ ਹੀ ਹੈ। I think ਉਸ ਕਰਕੇ ਨਾ ਬੱਚੇ ਦੇ ਦਿਮਾਗ ਤੇ ਬਹੁਤ ਜ਼ਿਆਦਾ ਮੈਂਟਲ ਹੈਲਥ ਖਰਾਬ ਹੋ ਜਾਂਦੀ ਹੈ, ਤਾਂ ਉਹ ਵੈਸੇ ਹੀ ਨਹੀਂ ਕਨਸੈਂਟਰੇਟ ਕਰ ਪਾਉਂਦਾ ਕਿਉਂਕਿ ਉਹ ਸੋਚਦਾ ਰਹਿੰਦਾ ਜੀ ਨਾ ਆਏ ਮੇਰੇ, ਨਾ ਆਏ, ਨਾ ਆਏ।
ਹਮ।
ਤਾਂ ਉਸ ਕਰਕੇ ਮੇਬੀ ਹੁਣ ਬੱਚਿਆਂ ਦੇ ਨਾ ਆਏ ਤਾਂ it's okay. I think ਇੰਨੀ ਵੱਡੀ ਗੱਲ ਨਹੀਂ ਹੈ। ਮੇਬੀ ਦਸ ਦੇ ਮਾਰਕਸ ਤੁਸੀਂ ਜਦੋਂ ਦਸ ਸਾਲ ਬਾਅਦ ਅੱਜ ਤੋਂ ਕੋਈ ਬਾਅਦ ਕੋਈ ਪੁੱਛੇਗਾ ਵੀ ਨਹੀਂ ਮੇਬੀ, ਬਟ ਇਹੀ ਹੈ ਕਿ ਤੁਸੀਂ ਹੁਣ ਹੁਣ ਤੋਂ ਸਟਾਰਟ ਕਰ ਦੋ ਮਿਹਨਤ ਕਰਨਾ ਤੇ ਤੁਸੀਂ ਲਾਈਫ 'ਚ ਫਿਰ ਵੀ ਸਕਸੈਸਫੁਲ ਹੋ ਸਕਦੇ ਹੋ।
ਅੱਛਾ ਦੇਵਅਸੀਸ, ਦੱਸੋ ਹੁਣ ਤੁਹਾਡੇ ਸ਼ੌਕ ਕੀ ਕੀ ਨੇ, ਕਿ ਤੁਸੀਂ ਆਪਣੇ ਫ੍ਰੀ ਟਾਈਮ 'ਚ ਕੀ ਕਰਦੇ ਹੋ?
ਅਹ ਮੈਂ ਆਪਣੀ ਫ੍ਰੀ ਟਾਈਮ 'ਚ ਮਿਊਜ਼ਿਕ ਸਿੱਖਦੀ ਰਹੀ ਹਾਂ ਕਾਫੀ ਸਾਲ and I like to read books as well, ਮਤਲਬ apart from school books as of course, and I also like to ਮਤਲਬ go out and walk and like that.
ਅੱਛਾ, ਤੁਸੀਂ ਕਿਹਾ ਕਿ ਤੁਹਾਡਾ ਸਿੰਗਿੰਗ ਦੇ ਵਿੱਚ ਇੰਟਰਸਟ ਹੈ, ਤੁਸੀਂ ਹੋਰ ਵੀ ਚੀਜ਼ਾਂ ਕਰਦੇ ਹੋ, ਤੇ ਮੈਂ ਸੁਣਿਆ ਤੁਸੀਂ ਗਾਉਂਦੇ ਵੀ ਬਹੁਤ ਵਧੀਆ ਹੋ, ਤੇ ਤੁਹਾਡੀ ਸਿਸਟਰ ਨੇ ਮੈਨੂੰ ਦੱਸਿਆ ਸੀਗਾ। ਦੋ ਲਾਈਨਾਂ ਗਾ ਕੇ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ, ਕਿਤੇ ਨੀ ਸ਼ਾਨ ਸ਼ੌਕਤ ਦਾ ਜਾਂਦਿਆਂ ਮੁਹੱਬਤਾਂ ਜਤਾ ਲਵੇ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ।
C B S E ਦੇ ਰਿਜ਼ਲਟਸ ਆ ਚੁੱਕੇ ਨੇ ਤੇ we have got one of the toppers of Ludhiana, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਤੀਜੇ ਨੰਬਰ ਤੇ ਆਏ ਨੇ ਦੇਵਅਸੀਸ ਕੌਰ, ਪੰਜਾਬ ਦੇ ਵਿੱਚ ਫਿਫਥ, ਨੱਬੇ ਤੋਂ ਨੜਿੰਨਵੇਂ ਤੋਂ ਵੱਧ ਪਰਸੈਂਟੇਜ।
ninety-nine percent.
ਨੜਿੰਨਵੇਂ ਪਰਸੈਂਟ, ਕੀ ਬਾਤ ਹੈ। ਸੋ Welcome ਹੈ ਤੁਹਾਡਾ ਦੇਵਅਸੀਸ।
Thank you so much.
ਇੰਨੇ ਨੰਬਰ ਕਿੱਦਾਂ ਲੈ ਲੈਂਦੇ ਹੋ?
I think focus ਹੈ ਔਰ ਅ, ਬਾਬਾ ਜੀ ਦੀ ਮਿਹਰ ਹੈ, ਪੇਰੈਂਟਸ ਦਾ ਸਪੋਰਟ, ਸਕੂਲ ਦਾ ਸਪੋਰਟ, ਟੀਚਰਸ ਦਾ ਸਪੋਰਟ। I think ਉਹ ਸਾਰੀ ਚੀਜ਼ਾਂ ਦੇ ਕਰਕੇ ਇਹ ਰਿਜ਼ਲਟ ਆਇਆ ਹੈ।
ਸਾਡੇ ਵੇਲੇ ਤਾਂ ਐਸਐਸਟੀ ਦੇ ਵਿੱਚ ਮੈਕਸਿਮਮ ਕਿਸੇ ਦੇ ਪਚਾਸੀ ਆ ਜਾਣ ਤਾਂ ਮਤਲਬ ਉਸ ਤੋਂ ਬਾਅਦ ਤਾਂ ਟੀਚਰ ਨੰਬਰ ਹੀ ਨਹੀਂ ਦਿੰਦੇ ਸੀਗੇ।
ਹਮ
ਤੁਹਾਡੇ ਐਸਐਸਟੀ ਦੇ ਵਿੱਚ ਸੌ ਨੰਬਰ ਆਏ ਆ, ਮੈਂ ਦੇਖਿਆ। ਸੱਚ ਹੈ?
ਹਮ ਹਾਂਜੀ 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 I think ਮਤਲਬ ਰੋਜ਼ ਥੋੜਾ ਥੋੜਾ ਕਰੀ ਜਾਓ, ਥੋੜਾ ਥੋੜਾ ਮਿਹਨਤ ਕਰੀ ਜਾਓ, ਰੋਜ਼ ਜੋ ਵੀ ਸਕੂਲ ਚ ਕਰਵਾ ਰਿਹਾ ਹੈ ਨਾਲ ਨਾਲ ਪੜ੍ਹੀ ਜਾਓ ਤੇ ਮਤਲਬ ਜੋ ਵੀ ਟੀਚਰਸ ਕਰਵਾ ਰਹੇ ਉਹਨੂੰ ਰਿਵਾਈਜ਼ ਕਰ ਲਓ ਘਰ ਆ ਕੇ, ਤਾਂ I think ਆਪੇ ਰਿਜ਼ਲਟ ਆ ਹੀ ਜਾਂਦਾ ਹੈ।
ਇਹ ਕਿਵੇਂ ਕੀਤਾ? Okay, and you've done very well in math as well. I think ninety-nine in maths ਹੈ ਤੁਹਾਡੇ।
nine.
ਤੇ ਮਤਲਬ ਓਵਰਆਲ ਤੁਸੀਂ ਹਰ ਸਬਜੈਕਟ ਦੇ ਵਿੱਚ ਤੁਸੀਂ ਉਹ ਕੀਤਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਤੁਸੀਂ ਕਿਹੜੀ ਫੀਲਡ ਦੇ ਵਿੱਚ ਤੁਹਾਡਾ ਇੰਟਰਸਟ ਹੈਗਾ?
ਮੇਰਾ ਇੰਟਰਸਟ, ਮਤਲਬ ਮੇਰਾ ਜਿਹੜਾ ਏਮ ਹੈ ਉਹ ਹੈ ਆਈਏਐਸ ਬਣਨ ਦਾ ਔਰ ਮੈਂ ਯੂਪੀਐਸਸੀ ਲਈ ਪ੍ਰਿਪੇਅਰ ਕਰਨਾ ਹੈ, ਤਾਂ ਉਹਦੇ ਲਈ ਤਾਂ ਮੇਨ ਤਾਂ ਐਸਐਸਟੀ ਹੈ, ਤਾਂ ਉਹਦੇ ਵਿੱਚ ਮੇਰਾ ਇੰਟਰਸਟ ਹੈ ਔਰ ਵੈਸੇ ਮੇਰਾ ਮੈਥਸ 'ਚ ਵੀ ਬਹੁਤ ਜ਼ਿਆਦਾ interest.
Okay, so you will be preparing for U P S C. ਤੇ ਮੈਂ ਚਾਹੁੰਦਾ ਤੁਸੀਂ ਇਹ ਵੀ ਦੱਸੋ ਕਿ ਜਿਹੜੇ ਬੱਚੇ ਨੰਬਰ ਨਹੀਂ ਵਧੀਆ ਲੈ ਪਾਏ, ਹੈਨਾ, ਤੇ ਤੁਹਾਨੂੰ ਕੀ ਲੱਗਦਾ ਉਹਨਾਂ ਦਾ ਕੀ ਕਾਰਨ ਰਿਹਾ, ਉਹ ਕਿਉਂ ਨਹੀਂ ਵਧੀਆ ਨੰਬਰ ਲੈ ਪਾਏ?
ਮੇਬੀ ਕਦੋਂ ਕਦੀ ਕਦੀ ਘਰੋਂ ਬਹੁਤ ਪ੍ਰੈਸ਼ਰ ਹੁੰਦਾ ਹੈ ਕਿ ਨਹੀਂ, ਤੂੰ ਨੱਬੇ ਅਬਵ ਤਾਂ ਲੈਣੇ ਹੀ ਹੈ। I think ਉਸ ਕਰਕੇ ਨਾ ਬੱਚੇ ਦੇ ਦਿਮਾਗ ਤੇ ਬਹੁਤ ਜ਼ਿਆਦਾ ਮੈਂਟਲ ਹੈਲਥ ਖਰਾਬ ਹੋ ਜਾਂਦੀ ਹੈ, ਤਾਂ ਉਹ ਵੈਸੇ ਹੀ ਨਹੀਂ ਕਨਸੈਂਟਰੇਟ ਕਰ ਪਾਉਂਦਾ ਕਿਉਂਕਿ ਉਹ ਸੋਚਦਾ ਰਹਿੰਦਾ ਜੀ ਨਾ ਆਏ ਮੇਰੇ, ਨਾ ਆਏ, ਨਾ ਆਏ।
ਹਮ
ਤਾਂ ਉਸ ਕਰਕੇ ਮੇਬੀ ਹੁਣ ਬੱਚਿਆਂ ਦੇ ਨਾ ਆਏ, ਤਾਂ it's okay. I think ਇੰਨੀ ਵੱਡੀ ਗੱਲ ਨਹੀਂ ਹੈ। ਮੇਬੀ ਦਸ ਦੇ ਮਾਰਕਸ ਤੁਸੀਂ ਜਦੋਂ ਦਸ ਸਾਲ ਬਾਅਦ, ਅੱਜ ਤੋਂ ਕੋਈ ਬਾਤ ਕੋਈ ਪੁੱਛੇਗਾ ਵੀ ਨਹੀਂ ਮੇਬੀ, ਬਟ ਇਹੀ ਹੈ ਕਿ ਤੁਸੀਂ ਹੁਣ ਹੁਣ ਤੋਂ ਸਟਾਰਟ ਕਰ ਦੋ ਮਿਹਨਤ ਕਰਨਾ ਤੇ ਤੁਸੀਂ ਲਾਈਫ 'ਚ ਫਿਰ ਵੀ ਸਕਸੈਸਫੁਲ ਹੋ ਸਕਦੇ ਹੋ ਇਜ਼ੀਲੀ।
ਬਹੁਤ ਅੱਛੀ ਗੱਲ ਕਹੀ ਹੈ ਦੇਵਅਸੀਸ ਨੇ। ਇਸ ਗੱਲ ਨੂੰ ਯਾਦ ਰੱਖਿਓ, ਟੈਂਥ ਦੇ ਮਾਰਕਸ ਮੈਟਰ ਨਹੀਂ ਕਰਦੇ। ਸਗੋਂ ਸਾਡੇ ਜਿਹੜੇ ਦੋਸਤ ਨੇ ਜਿਨ੍ਹਾਂ ਦੇ ਦਸਵੀਂ ਚ ਘੱਟ ਨੰਬਰ ਸੀ, ਅੱਜ ਉਹ ਲਾਈਫ ਦੇ ਵਿੱਚ ਜ਼ਿਆਦਾ ਅੱਗੇ ਨੇ। ਮੇਰੇ ਸਗੋਂ ਕਿ ਮੈਂ ਸਕੂਲ ਵਿੱਚ ਮੈਂ ਵੀ ਥਰਡ ਫੋਰਥ ਹੀ ਆਇਆ ਸੀਗਾ, ਉਦੋਂ ਸਤਾਸੀ ਪਰਸੈਂਟ ਟੌਪਰ ਸੀ, ਮੇਰੇ ਤਿਰਾਸੀ ਚੁਰਾਸੀ ਸੀਗੇ, ਪਰ ਬਹੁਤਾ ਕੋਈ ਮੈਂ ਦੇਖੋ ਤੁਸੀਂ ਬਹੁਤ ਜ਼ਿਆਦਾ ਕੁਝ ਮੇਰੇ ਤੋਂ ਅੱਗੇ ਬਹੁਤ ਲੋਕੀ ਹੈਗੇ ਨੇ। ਸੋ ਜੋ ਕਿ ਤੀਹ ਚਾਲੀ ਪਰਸੈਂਟ ਵਾਲੇ ਸੀਗੇ, ਉਹ ਜ਼ਿਆਦਾ ਅੱਗੇ ਨੇ। ਸੋ ਇਹ ਬਿਲਕੁਲ ਸੱਚ ਹੈ ਇਹ ਲਾਈਫ ਦਾ।
ਬਿਲਕੁਲ।
ਮੈਂ ਦੇਵਅਸੀਸ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ, ਇਹ ਨਹੀਂ ਕਿ ਟੌਪਰ ਵੀ ਬਹੁਤ ਅੱਗੇ ਨੇ, ਪਰ ਕਈ ਵਾਰੀ it doesn't matter.
ਹਾਂ, it doesn't matter.
So because we have to inspire people as well, uh, we have to guide them that uh, nobody should take stress about it.
Yes.
ਅਗਰ ਕਿਸੇ ਦੇ ਸੱਠ ਸੱਤਰ ਪਰਸੈਂਟ ਹੈ ਤਾਂ ਉਹ ਵੀ ਲਾਈਫ ਦੇ ਵਿੱਚ ਬਹੁਤ ਵਧੀਆ ਕਰ ਸਕਦੇ ਨੇ। Obviously you will do much better and you will do good in life as well, uh, but we have to uh, keep them uh, motivated as well.
Yeah, I think ਇੱਕ ਜਿਹੜੀ ਚੀਜ਼ ਮਤਲਬ ਤੁਸੀਂ ਮਤਲਬ ਇੰਨਾ ਸਟੱਡੀ ਕਰਕੇ ਜੋ ਚੀਜ਼ ਤੁਸੀਂ ਲਾਈਫ ਸਕਿੱਲ ਲਰਨ ਕਰਦੇ ਹੋ ਹੁੰਦਾ ਹਾਰਡ ਵਰਕ। ਹਾਰਡ ਵਰਕ ਤਾਂ ਆਬਵੀਅਸਲੀ ਮਤਲਬ ਸਕਸੈਸ ਲਈ ਤਾਂ ਬਹੁਤ ਇੰਪੋਰਟੈਂਟ ਹੈ, ਤਾਂ ਉਹੀ ਮੇਨ ਚੀਜ਼ ਹੈ ਜਿਹੜੀ ਤੁਸੀਂ ਮਤਲਬ ਅਹ, ਇੰਨੇ ਮਾਰਕਸ ਲਿਆ ਕੇ ਉਹੀ ਮੇਨ ਚੀਜ਼ ਹੈ ਜਿਹੜੀ ਤੁਹਾਡੀ ਲਾਈਫ 'ਚ ਕੰਮ ਆਏਗੀ। ਮਾਰਕਸ ਨਹੀਂ ਕੰਮ ਆਉਣਗੇ, ਬਟ ਜੋ ਜਿਹੜੀ ਹੈਬਿਟ ਹੈ ਹਾਰਡ ਵਰਕ ਕਰਨ ਦੀ, ਕੰਸਿਸਟੈਂਟ ਰਹਿਣ ਦੀ, ਉਹ ਜਿਹੜੀ ਸਕਿੱਲ ਹੈ ਉਹ ਇੰਪੋਰਟੈਂਟ ਹੈ। ਬਾਕੀ ਮਾਰਕਸ ਤਾਂ ਅਮ, ਉਹਨੇ ਜਿਹਦੇ ਸੱਠ ਪਰਸੈਂਟ ਵਾਲਾ ਬੱਚਾ ਹੈ ਉਹ ਵੀ ਜ਼ਿਆਦਾ ਸਕਸੈਸਫੁਲ ਹੋ ਸਕਦਾ ਹੈ।
ਬਿਲਕੁਲ। ਅੱਛਾ, ਕਿੰਨੀ ਦੇਰ ਪੜ੍ਹਦੇ ਸੀ?
ਮੈਂ ਐਦਾਂ ਤਾਂ ਨਹੀਂ ਹੈ ਕਿ ਮੈਂ ਰੋਜ਼-ਰੋਜ਼ ਅੱਠ ਅੱਠ ਘੰਟੇ ਜਾਂ ਬਾਰਾਂ ਬਾਰਾਂ ਘੰਟੇ ਪੜ੍ਹਦੀ ਸੀ, ਐਦਾਂ ਤਾਂ ਕੁਝ ਨਹੀਂ ਹੈ। ਮੈਂ ਬਸ ਕੰਸਿਸਟੈਂਟ ਸੀ, ਰੈਗੂਲਰ ਸੀ, ਰੋਜ਼ ਥੋੜਾ ਥੋੜਾ ਕਰਦੀ ਸੀ, ਜੋ ਵੀ ਸਕੂਲ ਚ ਕਰਵਾਉਂਦੇ ਸੀ ਉਹ ਕਰਦੀ ਸੀ, maybe two hours giving to study every day। ਤਾਂ ਉਹੀ ਸੀ, ਕੰਸਿਸਟੈਂਸੀ ਔਰ ਰੈਗੂਲੈਰਿਟੀ, ਨਾਟ ਕਿ ਪੂਰਾ ਪੂਰਾ ਦਿਨ ਜਾਂ ਪੂਰੀ ਪੂਰੀ ਰਾਤ ਪੜ੍ਹਨਾ, ਏਦਾਂ ਦਾ।
ਅੱਛਾ, ਕਿਉਂਕਿ ਤੁਸੀਂ ਹੁਣ ਇੱਥੇ ਹੋ, ਮੈਂ ਤੁਹਾਨੂੰ ਪੁੱਛ ਲੈਣਾ, ਅੱਜ ਕੱਲ ਆਈਬੀ ਬੋਰਡ, ਕੈਂਬਰਿਜ ਬੋਰਡ, ਵੱਖਰੇ ਵੱਖਰੇ ਇਹ ਬੋਰਡਸ ਆ ਗਏ ਆ।
ਹਮ
ਸਾਡੇ ਟਾਈਮ ਇਹ ਨਹੀਂ ਸੀਗਾ, ਪਾਥਵੇਜ਼ ਟੂ ਫੋਰਨ ਐਜੂਕੇਸ਼ਨ।
ਹਮ ਹਮ
ਮੈਨੂੰ ਥੋੜਾ ਬਹੁਤ ਇਹਦੇ ਬਾਰੇ ਦੱਸੋ ਤੇ ਤੁਸੀਂ ਕੀ ਕਰ ਰਹੇ ਹੋ?
ਮੇਰਾ ਤਾਂ ਦੇਖੋ C B S E ਰਿਹਾ ਹੈ ਐਂਡ I think ਕਿ ਸਾਡੀ ਕੰਟਰੀ 'ਚ ਵੀ ਸਭ ਤੋਂ ਜ਼ਿਆਦਾ ਸਕੂਲਸ ਜਿਹੜੇ C B S E affiliated ਹੈ ਜਾਂ ਫਿਰ ਗਵਰਨਮੈਂਟ ਅਫੀਲੀਏਟਡ ਹੈ। ਮਤਲਬ ਕਹਿੰਦੇ ਤਾਂ ਹੈ ਕਿ ਚਲੋ I C S E the curriculum different ਹੈ ਜਾਂ ਕੈਂਬਰਿਜ ਦਾ ਡਿਫਰੈਂਟ ਹੈ, but at the end of the day I think topics ਔਰ ਕਨਸੈਪਟਸ ਤਾਂ ਸੇਮ ਹੀ ਰਹਿੰਦੇ ਆ। ਇਟਸ ਮੋਰ ਕਿ ਜੇ- ਜੋ ਟੀਚਰਸ ਤੁਹਾਨੂੰ ਪੜ੍ਹਾ ਰਹੇ ਹੈ, ਕਿੱਦਾਂ ਪੜ੍ਹਾ ਰਹੇ ਹੈ, ਉਹ ਜ਼ਿਆਦਾ ਮੈਟਰ ਕਰਦਾ ਹੈ, ਨਾ ਕਿ ਕਿ ਤੁਸੀਂ ਕਿਹੜੇ ਬੋਰਡ 'ਚੋਂ, ਉਹ ਮੈਟਰ ਕਰਦਾ ਹੈ।
ਅੱਛਾ, ਮੈਂ ਨਾ ਇੱਕ ਬੜਾ ਸੈਂਸਿਟਿਵ ਟੌਪਿਕ ਹੈ, ਅਸੀਂ ਦੇਖਦੇ ਹਾਂ, ਤੁਸੀਂ ਕਿਹੜੇ ਸਕੂਲ ਤੋਂ ਪੜ੍ਹੇ?
Sacred Heart Convent Sarabha Nagar.
Sacred Heart Convent School. Convent schools ਦੇ ਵਿੱਚ ਅਸੀਂ ਦੇਖਿਆ ਜਾਂਦਾ ਹੈ ਕਿ ਅਗਰ ਬੱਚਾ ਪੰਜਾਬੀ ਬੋਲਦਾ ਹੈ, ਉਹਨੂੰ ਰੋਕਿਆ ਜਾਂਦਾ ਹੈ ਪੰਜਾਬੀ ਬੋਲਣ ਤੋਂ ਕਿ ਪੰਜਾਬੀ ਬੋਲਣ ਤੇ ਫਾਈਨ ਹੈ।
ਹੂੰ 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 ਹੂੰ
ਇਹ ਸਾਡੇ ਵੀ ਉੱਥੇ ਹੁੰਦਾ ਸੀਗਾ ਤੇ ਕਿਉਂਕਿ ਮੈਂ ਵੀ ਕਨਵੈਂਟ ਤੋਂ ਪੜ੍ਹਾਈ ਕੀਤੀ ਹੈ, ਅਮ ਕਿਆ ਤੁਹਾਡੇ ਨਾਲ ਵੀ ਇਦਾਂ ਹੋਇਆ ਕਿ ਪੰਜਾਬੀ ਬੋਲਣ ਨੂੰ ਡਿਸਕਰੇਜ ਕੀਤਾ ਗਿਆ?
ਏਦਾਂ ਦਾ ਨਹੀਂ ਹੈ। ਮਤਲਬ ਜ- ਮਤਲਬ I think ਹੁਣ ਚੇਂਜ ਹੋ ਰਿਹਾ ਹੈ, because ਮਤਲਬ ਆਬਵੀਅਸਲੀ ਸਾਨੂੰ ਸਕੂਲ 'ਚ ਕਹਿੰਦੇ ਆ ਰੈਗੂਲਰਲੀ ਤਾਂ ਇੰਗਲਿਸ਼ ਕਨਵਰਸ ਕਰੋ, ਬਟ ਵੈਸੇ ਜਿੱਦਾਂ ਸਾਡਾ ਪੰਜਾਬੀ ਦਾ ਪੀਰੀਅਡ ਹੁੰਦਾ ਹੈ ਤਾਂ ਸਾਨੂੰ ਇਹੀ ਕਹਿੰਦੇ ਸੀ ਕਿ ਤੁਸੀਂ ਪੰਜਾਬੀ 'ਚ ਗੱਲ ਕਰੋ, ਉਦੋਂ ਇੰਗਲਿਸ਼ ਨਾ ਯੂਜ਼ ਕਰੋ। ਤੇ ਵੈਸੇ ਵੀ ਸਾਡੇ ਸਕੂਲ ਵਾਲੇ ਲਾਈਕ ਪ੍ਰਮੋਟ ਕਰਨ ਲਈ ਪੰਜਾਬੀ ਲੈਂਗੁਏਜ ਨੂੰ, ਕਿਉਂਕਿ ਅੱਜ ਕੱਲ੍ਹ ਬੱਚੇ ਨਹੀਂ ਯੂਜ਼ ਕਰਦੇ ਪੰਜਾਬੀ ਜਾਂ ਯੂਜੂਅਲੀ ਅਬਿਊਜ਼ਿਵ ਲੈਂਗੁਏਜ ਹੀ ਪੰਜਾਬੀ ਵਿੱਚ ਅਬਿਊਜ਼ਿਵ ਵਰਡਸ ਯੂਜ਼ ਕਰਦੇ ਹੈ, ਤਾਂ ਉਹਨੂੰ ਪ੍ਰਮੋਟ ਕਰਨ ਲਈ ਅ, ਮਤਲਬ ਪੰਜਾਬੀ ਅ, ਦੇ ਡੈਕਲੇਮੇਸ਼ਨ ਕੰਟੈਸਟ ਕਰਵਾਉਂਦੇ ਆ ਸਕੂਲਸ। ਤਾਂ I think ਉਹ ਚੀਜ਼ ਚੇਂਜ ਹੋ ਰਹੀ ਹੈ, ਅ, ਤਾਂ ਪ੍ਰਮੋਸ਼ਨ ਕਰ ਰਹੇ ਆ, ਕਿਉਂਕਿ ਕਿਤੇ ਨਾ ਕਿਤੇ ਪੰਜਾਬੀ ਅਸੀਂ ਭੁੱਲ ਰਹੇ ਹਾਂ, ਤਾਂ ਉਸਨੂੰ ਤਾਂ ਡੈਫੀਨਿਟਲੀ ਪ੍ਰਮੋਟ ਕਰ ਰਹੇ ਆ।
ਮੈਂ ਇਹ ਚਾਹੁੰਦਾ, ਕਿਉਂਕਿ ਤੁਸੀਂ ਸਕੂਲ ਦੇ ਟੌਪਰ ਹੋ, ਮੈਂ ਚਾਹੁੰਦਾ ਇਦਾਂ ਦੇ ਸਕੂਲਸ ਨੂੰ ਵੀ ਸਮਝ ਆਉਣਾ ਚਾਹੀਦਾ ਕਿ ਜਿਹੜਾ ਟੌਪਰ ਬੱਚਾ, ਉਹ ਇੰਨੀ ਸੋਹਣੀ ਤੁਹਾਡੀ ਪੰਜਾਬੀ ਹੈਗੀ ਹੈ, ਇੰਨੀ ਵਧੀਆ ਤੁਸੀਂ ਪੰਜਾਬੀ ਬੋਲ ਰਹੇ ਹੋ, ਇਹਦੇ ਨਾਲ ਸਾਡਾ ਕਲਚਰ ਪ੍ਰਮੋਟ ਹੁੰਦਾ ਹੈ। We know that we everyone can speak English, and if you want to get good employment, English is important, but that doesn't mean that we should demean our own language.
Yes, yes, definitely.
So I want you to give a message to all such kind of schools who try to demote our cultural language Punjabi.
hmm language.
ਉਹਨਾਂ ਨੂੰ ਤੁਸੀਂ ਇੱਕ ਪੰਜਾਬੀ ਤੇ ਇੰਗਲਿਸ਼ ਦੋਨਾਂ ਦੇ ਵਿੱਚ ਮੈਸੇਜ ਦਿਓ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ, ਪੰਜਾਬੀ ਦੀ ਇੰਗਲਿਸ਼ ਦੇ ਬਰਾਬਰ ਜਾਂ ਵੱਧ ਰਿਸਪੈਕਟ ਹੋਣੀ ਚਾਹੀਦੀ ਹੈ।
ਬਿਲਕੁਲ, ਕਿਉਂਕਿ ਅਸੀਂ ਪੰਜਾਬ ਵਿੱਚ ਰਹਿ ਰਹੇ ਹਾਂ, ਰਾਈਟ? ਅਸੀਂ ਬੋਰਨ ਹੋਏ ਆ ਪੰਜਾਬ, ਸਾਡੀ ਅਹ, ਅਸੀਂ ਪੰਜਾਬ ਦੀ ਮਿੱਟੀ ਅਹ, ਵਿੱਚ ਪੈਦਾ ਹੋਏ ਹਾਂ ਤੇ ਪੰਜਾਬੀ ਸਾਡੀ ਮਾਂ ਬੋਲੀ ਹੈ, ਤਾਂ I think ਉਹਨੂੰ ਸਭ ਤੋਂ ਜ਼ਿਆਦਾ, ਸਭ ਤੋਂ ਪਹਿਲਾਂ ਸਾਨੂੰ ਰੱਖਣਾ ਚਾਹੀਦਾ ਹੈ।
ਐਂਡ ਬਿਲਕੁਲ ਇੰਗਲਿਸ਼ ਤੋਂ ਤਾਂ ਬਿਲਕੁਲ ਘੱਟ ਨਹੀਂ ਹੈ। ਆਬਵੀਅਸਲੀ ਤੁਸੀਂ ਜਦੋਂ ਬਾਹਰ ਕੋਈ ਇੰਟਰਵਿਊਜ਼ ਦੋਗੇ ਤਾਂ ਇੰਗਲਿਸ਼ 'ਚ ਇੰਟਰਵਿਊਜ਼ ਹੁੰਦੀ ਹੈ, ਇੰਗਲਿਸ਼ ਵੀ ਉਨੀ ਇੰਪੋਰਟੈਂਟ ਹੈ, ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਪੰਜਾਬੀ ਘੱਟ ਇੰਪੋਰਟੈਂਟ ਹੈ। ਤਾਂ ਡੈਫੀਨਿਟਲੀ ਤੁਹਾਨੂੰ ਪੰਜਾਬੀ ਵਿੱਚ ਪੰਜਾਬੀ ਨੂੰ ਪ੍ਰਮੋਟ ਕਰਨਾ ਚਾਹੀਦਾ। ਸਾਨੂੰ ਕਦੇ ਵੀ ਆਪਣੀਆਂ ਰੂਟਸ ਨਹੀਂ ਭੁੱਲਣੀਆਂ ਚਾਹੀਦੀਆਂ, ਹਮੇਸ਼ਾ ਆਪਣੀ ਕਲਚਰ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਤੇ ਆਪਣੇ ਹਮੇਸ਼ਾ ਜਿੱਥੋਂ ਅਸੀਂ ਆਏ ਹਾਂ ਉਹਨੂੰ ਯਾਦ ਰੱਖਣਾ ਚਾਹੀਦਾ ਹੈ। So it is it is very important for us ਕਿ ਅਸੀਂ ਕਦੀ ਵੀ ਜਿੱਥੋਂ ਆਪਾਂ ਆਏ ਹਾਂ ਉਹ ਨਾ ਭੁੱਲੀਏ ਤੇ ਆਪਣੀ ਪੰਜਾਬੀ ਮਾਂ ਭਾਸ਼ਾ ਨੂੰ ਓਨਾ ਹੀ ਸਨਮਾਨ ਦੇ- ਦਈਏ ਜਿੰਨਾ ਆਪਾਂ ਇੰਗਲਿਸ਼ ਨੂੰ ਦਿੰਦੇ ਹਾਂ।
ਬਿਲਕੁਲ, ਤੇ ਇਹਦੇ ਨਾਲ ਤੁਹਾਨੂੰ ਮੈਂ ਵੀ ਦੱਸਣਾ ਚਾਹਾਂਗਾ, ਅਗਰ ਕੋਈ ਇਦਾਂ ਦਾ ਸਕੂਲ ਹੈਗਾ ਜਿਹੜਾ ਕਹਿੰਦਾ ਕਿ ਅਸੀਂ ਤੁਹਾਨੂੰ ਫਾਈਨ ਕਰਾਂਗੇ, ਪੈਨਲਟੀ ਲਾਵਾਂਗੇ ਪੰਜਾਬੀ ਬੋਲਣ ਦੇ ਉੱਪਰ, ਤੁਸੀਂ ਸਾਨੂੰ ਵੀ ਆ ਕੇ ਦੱਸੋ, ਅਸੀਂ ਉਹ ਮੁੱਦਾ ਚੱਕਾਂਗੇ ਤੇ ਤੁਸੀਂ ਕੰਪਲੇਂਟ ਵੀ ਕਰ ਸਕਦੇ ਹੋ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ। ਇਹ ਬਹੁਤ ਜ਼ਰੂਰੀ ਗੱਲ ਹੈ ਕਿਉਂਕਿ ਸਾਡੀ ਭਾਸ਼ਾ ਨੂੰ ਕੋਈ ਥੱਲੇ ਦਿਖਾਵੇ, ਭਾਵੇਂ ਜਿੰਨਾ ਵਧੀਆ ਸਕੂਲ ਹੋਵੇ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਆਪਾਂ ਹੁਣ ਅੱਗੇ ਚੱਲਦੇ ਹਾਂ ਤੇ ਮੈਂ ਦੇਖਿਆ ਕੁੜੀਆਂ 'ਚ ਵੀ ਨਾ ਇਹ ਪ੍ਰਚਲਨ ਘੱਟ ਹੁੰਦਾ ਪੰਜਾਬੀ ਬੋਲਣ ਦਾ, and because you are a topper, school topper, ਤੇ ਤੁਹਾਨੂੰ ਮੈਂ ਦੇਖਦਾ ਪੰਜਾਬੀ ਵੀ ਅੱਛੀ ਬੋਲ ਰਹੇ ਹੋ, ਹੈ ਨਾ?
ਹਮ।
ਤੇ ਤੁਸੀਂ ਆਬਵੀਅਸਲੀ ਇੰਗਲਿਸ਼ ਤਾਂ ਅੱਛੀ ਬੋਲਦੇ ਹੀ ਹੋਵੋਗੇ, ਤੇ ਤੁਹਾਡੇ ਵਿੱਚ ਇਹ ਕਲਚਰ ਕਿਵੇਂ ਇਨਕਲਕੇਟ ਹੋਇਆ?
I think ਮੇਰੀ ਫੈਮਿਲੀ ਨੇ ਸਭ ਤੋਂ ਵੱਡਾ ਰੋਲ ਪਲੇ ਕੀਤਾ ਹੈ ਮੈਨੂੰ ਪੰਜਾਬੀ, ਕਿਉਂਕਿ ਮੈਂ ਜਦੋਂ ਵੀ ਘਰ ਹੁੰਦੀ ਆ ਤਾਂ ਮੈਨੂੰ ਤਾਂ ਕਿਹਾ ਹੀ ਹੋਇਆ ਕਿ ਤੂੰ ਪੰਜਾਬੀ 'ਚ ਗੱਲ ਕਰਨੀ ਹੈ, ਜਾਂ ਮੈਂ ਕਿਤੇ ਰਿਲੇਟਿਵਸ ਨਾਲ ਹੁੰਦੀ ਆ ਤਾਂ ਉਹ ਵੀ ਮੈਨੂੰ ਹਮੇਸ਼ਾ ਹੀ ਕਹਿੰਦੇ ਕਿ ਸਕੂਲ 'ਚ ਤੁਸੀਂ ਭਾਵੇਂ ਇੰਗਲਿਸ਼ 'ਚ ਗੱਲ ਕਰੋ ਜਾਂ ਹਿੰਦੀ 'ਚ ਗੱਲ ਕਰੋ, ਬਟ ਆਪਣੇ ਪੇਰੈਂਟਸ ਨਾਲ ਆਪ ਕਦੀ ਭੁੱਲੋ ਨਾ ਕਿ ਪੰਜਾਬੀ ਤੁਸੀਂ ਕਿੱਥੋਂ ਆਏ ਹੋ, because Punjabi ਸ਼ੁਰੂ ਤੋਂ ਸਾਡੀ ਮਾਂ ਬੋਲੀ ਹੈ ਨਾ। ਆਪਾਂ ਜਦੋਂ ਛੋਟੇ ਹੁੰਦੇ ਆ ਤਾਂ ਅਸ- ਅਸੀਂ ਪੰਜਾਬੀ 'ਚ ਹੀ ਗੱਲ ਕਰਨੀ ਸੁਣਦੇ ਆ ਆਪਣੇ ਮਾਂ-ਬਾਪ ਤੋਂ, ਹੈ ਨਾ? ਤਾਂ I think ਮੇਰੇ ਪੇਰੈਂਟਸ ਔਰ ਮੇਰੀ ਫੈਮਿਲੀ ਨੇ ਉਹ ਵੈਲਿਊ ਮੇਰੇ 'ਚ ਇਨਕਲਕੇਟ ਕੀਤੀ ਹੈ ਪੰਜਾਬੀ ਬੋਲਣ ਦੀ।
ਅੱਛਾ ਅੱਛਾ ਦੇਵਅਸੀਸ, ਦੱਸੋ ਹੁਣ ਤੁਹਾਡੇ ਸ਼ੌਕ ਕੀ ਕੀ ਨੇ, ਕਿ ਤੁਸੀਂ ਆਪਣੇ ਫ੍ਰੀ ਟਾਈਮ 'ਚ ਕੀ ਕਰਦੇ ਹੋ?
ਅਹ ਮੈਂ ਆਪਣੀ ਫ੍ਰੀ ਟਾਈਮ 'ਚ ਮਿਊਜ਼ਿਕ ਸਿੱਖਦੀ ਰਹੀ ਹਾਂ ਕਾਫੀ ਸਾਲ, and I like to read books as well, ਮਤਲਬ apart from school books as of course, and I also like to ਮਤਲਬ go out and walk and like that.
ਅੱਛਾ, ਤੁਸੀਂ ਕਿਹਾ ਕਿ ਤੁਹਾਡਾ ਸਿੰਗਿੰਗ ਦੇ ਵਿੱਚ ਇੰਟਰਸਟ ਹੈ, ਤੁਸੀਂ ਹੋਰ ਵੀ ਚੀਜ਼ਾਂ ਕਰਦੇ ਹੋ, ਤੇ ਮੈਂ ਸੁਣਿਆ ਤੁਸੀਂ ਗਾਉਂਦੇ ਵੀ ਬਹੁਤ ਵਧੀਆ ਹੋ, ਤੇ ਤੁਹਾਡੀ ਸਿਸਟਰ ਨੇ ਮੈਨੂੰ ਦੱਸਿਆ ਸੀਗਾ। ਦੋ ਲਾਈਨਾਂ ਗਾ ਕੇ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ, ਕਿਤੇ ਨੀ ਸ਼ਾਨ ਸ਼ੌਕਤ ਦਾ ਜਾਂਦਿਆਂ ਮੁਹੱਬਤਾਂ ਜਤਾ ਲਵੇ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ।
ਜਦੋਂ ਰੱਬ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਤੁਹਾਨੂੰ ਅਕੈਡਮਿਕਸ ਤੋਂ ਇਲਾਵਾ ਸਿੰਗਿੰਗ ਤੇ ਹੋਰ ਵੀ ਕਾਫੀ ਸਕਿੱਲਸ ਦਿੱਤੇ ਨੇ, ਇਹਦੇ ਲਈ I think ਬਹੁਤ impressive. So you've already told us that you'll be preparing for I A S and uh, um, uh, since you like social studies and it is a part of that curriculum, but if you don't choose that, then what would be your second option?
Yes. I think my second option would be to be an entrepreneur because uh, ਮੈਂ ਕਾਫੀ ਵਾਰ ਸੋਚਿਆ ਕਿ ਮੈਂ ਆਪਣਾ ਕੁਝ ਕਰਨਾ ਹੈ ਔਰ ਕੰਟਰੀ ਲਈ ਕੁਝ ਕਰਨਾ ਹੈ, ਤਾਂ ਕਿਉਂਕਿ ਸਾਨੂੰ ਪਤਾ ਹੀ ਅੱਜ ਕੱਲ੍ਹ ਤਾਂ ਬਹੁਤ ਟ੍ਰੈਂਡ ਹੈ ਸਟਾਰਟਅਪਸ ਦਾ, ਹੈ ਨਾ? ਗਵਰਨਮੈਂਟ ਵੀ ਬਹੁਤ ਸਪੋਰਟ ਕਰਦੀ ਹੈ ਸਟਾਰਟਅਪਸ ਨੂੰ, ਤਾਂ I think ਉਹ ਮੇਰਾ ਸੈਕੰਡ ਆਪਸ਼ਨ ਰਹੇਗਾ ਔਰ ਕੁਝ ਆਪਣਾ ਕਰਨ ਦਾ ਔਰ ਆਪਣੀ ਕੰਟਰੀ ਲਈ ਕੁਝ ਕਰਨ ਦਾ।
What kind of startup?
A startup maybe in education, because I think ਕਿਉਂਕਿ ਜੇ ਜਦੋਂ ਅਸੀਂ ਆਪਣੇ ਯੂਥ ਨੂੰ ਐਜੂਕੇਟ ਕਰਾਂਗੇ, ਉਦਾਂ ਹੀ ਸਾਡੀ ਕੰਟਰੀ ਐਜੂਕੇਟ ਹੋਏਗੀ।
ਅੱਛਾ, ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ, ਇੱਕ ਵੈਰੀ ਇੰਪੋਰਟੈਂਟ ਅੱਜਕੱਲ ਐਸਪੈਕਟ ਚੱਲ ਰਿਹਾ ਹੈ। If you get educated in something, that thing becomes very irrelevant once you try to get the job.
Yes.
Because ਆਪਾਂ ਦੇਖ ਰਹੇ ਹਾਂ ਜਿਹੜੀ ਬੁੱਕਸ ਦੀ ਐਜੂਕੇਸ਼ਨ ਹੈ, ਉਹ ਮੈਟਰ ਨਹੀਂ ਕਰਦੀ।
ਹਮ
ਅੱਜ ਮੈਂ ਅ, ਆਪਣੇ ਕਜ਼ਨ ਦੇ ਬੇਟੇ ਦੇ ਨਾਲ ਅ, ਗੱਲ ਕਰ ਰਿਹਾ ਸੀਗਾ ਤੇ ਉਹ ਕਹਿੰਦੇ ਆ ਕਿ ਅਸੀਂ ਤਾਂ ਚੈਟ ਜੀਪੀਟੀ ਤੋਂ ਬਣਾ ਲੈਂਦੇ ਆ ਕੁਛ, ਹੈ ਨਾ, ਅਸਾਈਨਮੈਂਟਸ, ਤੇ ਉਹ ਟਰੈਕ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਚੈਟ ਜੀਪੀਟੀ ਤੋਂ ਤਾਂ ਨਹੀਂ ਬਣੀ।
ਕਰਦੇ ਹਾਂ,
ਪਰ in the future these will be things given, like you'll have and you have to build on that.
Yes.
So don't you think that today's education is absolutely irrelevant? They are teaching stuff which is not required at all. Like, why do you need trigonometry, or why do you need to know like who was uh, probably for U P S C you need to know, but who is not doing U P S C, they don't need to know about the Mughal era.
Hmm. Yes. Yeah, yeah. Yes, it is. I think uh, ਹਮਾਰੀ ਮਤਲਬ we have ਸਾਡੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆਈ ਹੈ ਨਵੀਂ ਐਂਡ ਉਹ ਇੰਪਲੀਮੈਂਟ ਹੋ ਰਹੀ ਹੈ, ਤੇ ਉਹਦੇ ਚ they have told ਕਿ ਅਹ, ਜਿਹੜੇ ਬੱਚੇ ਨੂੰ ਇੰਟਰਸਟ ਹੈ ਜਿੰਨੇ ਸਬਜੈਕਟਸ, ਉਹ ਚੂਜ਼ ਕਰ ਸਕਦਾ ਹੈ, ਉਹ ਸਾਡੇ ਕੋਲ ਆਪਸ਼ਨ ਹੈ। ਤਾਂ I think ਉਹ ਬਹੁਤ ਅੱਛੀ ਚੀਜ਼ ਹੈ ਕਿ ਸਾਡਾ ਐਜੂਕੇਸ਼ਨ ਸਿਸਟਮ ਇਵੋਲਵ ਕਰ ਰਿਹਾ ਹੈ ਤੇ ਚੇਂਜ ਕਰ ਰਿਹਾ ਹੈ, ਬਟ ਟੈਕਸਟ ਬੁੱਕ ਐਜੂਕੇਸ਼ਨ ਤੋਂ ਜ਼ਿਆਦਾ ਇੰਪੋਰਟੈਂਟ ਕਿਤੇ ਨਾ ਕਿਤੇ ਸਾਡੀ ਸਕਿੱਲ ਐਜੂਕੇਸ਼ਨ ਹੈ ਕਿ ਸਾਡੀਆਂ ਸਕਿੱਲਸ ਕੀ ਹੈ। ਮਤਲਬ ਅੱਜ ਕੱਲ ਤਾਂ you know A I ਨੂੰ ਹੈਂਡਲ ਕਰਨਾ, A I ਨੂੰ ਸਿੱਖਣਾ, I think ਉਹ ਕਿਉਂਕਿ ਫਿਊਚਰ ਸਾਰਾ A I ਦਾ ਹੀ ਹੈ, ਅਹ, ਜਿੱਦਾਂ ਅੱਜ ਕੱਲ ਵੀ ਟ੍ਰੈਂਡ ਹੋ ਰਿਹਾ ਹੈ, ਤਾਂ I think ਉਹ ਸਾਰੀਆਂ ਸਕਿੱਲ ਜ਼ਿਆਦਾ ਇੰਪੋਰਟੈਂਟ ਹੈ ਕਿ ਤੁਸੀਂ ਕਿੱਦਾਂ ਆਪਣੀ ਜੌਬ 'ਚ ਹੀ ਕਿ ਤੁਸੀਂ ਕਿੱਦਾਂ ਸਮਾਰਟ ਵਰਕ ਕਰ ਸਕਦੇ ਹੋ ਇਨਸਟੈਡ ਆਫ ਵਰਕਿੰਗ ਹਾਰਡ। ਤਾਂ I think ਉਹ ਬਹੁਤ ਸਕਿੱਲਸ ਬਹੁਤ ਇੰਪੋਰਟੈਂਟ ਹੈ। Practical skills, conversation skills, communication skills ਜ਼ਿਆਦਾ ਇੰਪੋਰਟੈਂਟ ਹੈ rather than text book and cramming, ਮਤਲਬ ਮੈਮੋਰਾਈਜ਼ ਕਰਦੇ ਰਹਿਣਾ dates and all.
So are you learning any skills apart from what you have?
Uh, yes, I am going to, ਮਤਲਬ ਹਾਲੇ ਤੱਕ ਤਾਂ ਮੈਂ ਨਹੀਂ ਕੀਤਾ, but I want to do marketing and stock marketing. I want to learn all of that uh, in the future, in the coming uh, future.
All right, Devasis, uh, is there anything else you want to say to our viewers or you want to give any message to the people who are watching you?
Yes, to all the students ਮੇਰਾ ਇਹੀ ਮੈਸੇਜ ਹੈ ਕਿ ਕਦੀ ਵੀ ਕੋਈ ਪ੍ਰੈਸ਼ਰ ਲੈ ਕੇ ਨਾ ਪੜੋ, ਕੋਈ ਸਟ੍ਰੈਸ ਲੈ ਕੇ ਨਾ ਪੜੋ। ਮਤਲਬ ਜੋ ਤੁਹਾਡਾ ਇੰਟਰਸਟ ਹੈ, ਉਹ ਡਿਵੈਲਪ ਕਰੋ। ਮਾਰਕਸ ਤਾਂ ਮਤਲਬ ਇੱਕ ਆਂਦੀ ਜਾਂਦੀ ਚੀਜ਼ ਹੈ, ਹੈ ਨਾ? ਮਤਲਬ ਤੁਸੀਂ ਆਪਣੇ ਜੋ ਇੰਟਰਸਟ ਹੈ, ਉਹਨਾਂ ਨੂੰ ਫੋਲੋ ਕਰੋ। Work hard, definitely work hard. ਸਿਰਫ ਮਤਲਬ ਆਪਣਾ ਬੈਸਟ ਦਿਓ ਤੇ ਆਪੇ results will come your way.
All right, it was a pleasure talking to you, Devasis, and uh, hopefully we'll talk to you again on some other matter. ਤੁਸੀਂ ਬਹੁਤ ਅੱਛੀ ਸਾਨੂੰ ਗੱਲਾਂ ਦੱਸੀਆਂ ਨੇ ਤੇ ਉਮੀਦ ਹੈ ਤੁਹਾਨੂੰ ਵੀ ਇਹ ਪਸੰਦ ਆਇਆ ਹੋਵੇਗਾ। ਮਨੀਤ ਸਿੰਘ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।